ਬਣਾਵਾਂਗੇ ਤੇ ਲੁਧਿਆਣੇ ਨੂੰ ਸਭ ਤੋਂ ਵਧੀਆ ਪਹਿਲਾਂ ਹੀ ਬਣਾ ਕੇ ਦਿਖਾ ਦਾਂਗੇ। ਇੰਨਾ ਵੱਡਾ ਲੁਧਿਆਣਾ, ਇੱਥੇ ਤਾਂ ਏਮਸ ਚਾਹੀਦਾ, ਪੀਜੀਆਈ ਚਾਹੀਦਾ, ਪਰ ਇਹ ਪੁਰਾਣੀਆਂ ਬਿਲਡਿੰਗਾਂ ਨੂੰ ਰੰਗ ਕਰ ਕਰਕੇ ਉਹੀ ਸਕੂਲ ਖੋਲੀ ਜਾਂਦੇ ਆ, ਉਹੀ ਕੰਜਰ ਹਸਪਤਾਲਾਂ ਨੂੰ ਬਦਲੀ ਜਾਂਦੇ ਆ। ਉੱਥੇ ਸਟਾਫ ਵੀ ਹੈ ਨਹੀਂ, ਟੀਚਰ ਹੈ ਨਹੀਂ, ਪਰ ਕ੍ਰਾਂਤੀ ਲਈ ਆਉਂਦੇ। ਇਹ ਕ੍ਰਾਂਤੀ ਰੋਕਣ ਵਾਸਤੇ ਸਾਨੂੰ
ਬਹੁਤ ਬਹੁਤ ਧੰਨਵਾਦ ਬਾਗਾ ਸਾਹਿਬ। ਮੈਂ ਸਿੱਧਾ ਹੀ ਅਸ਼ਵਨੀ ਜੀ ਨੂੰ ਬੇਨਤੀ ਕਰੂੰਗਾ, ਕਿਉਂਕਿ ਇਹਨਾਂ ਦੇ ਅੱਗੇ ਵੀ ਰੁਝੇਵੇਂ ਹੈ, ਵੀ ਉਹ ਵੀ ਆਪਣੀ ਗੱਲ ਰੱਖਣਗੇ।
भारत माता की। ਇਹ ਮੇਰੇ ਪੰਜ ਸੱਤ ਵੀਰ ਜਿਹੜੇ ਖੜੇ ਨੇ, ਜੇ ਕਹਿਣਾ ਮੰਨ ਲਓ, ਮੈਨੂੰ ਪਤਾ ਲੱਗਾ ਲੁਧਿਆਣੇ ਵਾਲੇ ਕਹਿਣਾ ਮੰਨ ਲੈਂਦੇ ਹੈਗੇ ਆ। ਤੁਸੀਂ ਵੀ ਆ ਜਾਓ ਭਾਜੀ। ਪੱਖਾ ਦੇਖੋ ਕਿੰਨਾ ਨੇ ਸੋਚ ਕੇ ਪਾਇਆ। ਉਹ ਐਸਾ ਦਿੱਲੀ ਤੋਂ ਇੱਕ ਡੁਗਡੁਗੀ ਵਜਾਈ ਉਹ ਆ ਕੇ, ਇੱਕ ਮੌਕਾ, ਇੱਕ ਮੌਕਾ, ਇੱਕ ਮੌਕਾ। ਤੇ ਪੰਜਾਬੀ ਦਿਲ ਦੇ ਬੜੇ ਵੱਡੇ ਨੇ। ਉਹਨਾਂ ਕਿਹਾ ਸ਼ਾਇਦ ਇਹ ਸਾਡੀ ਤਕਦੀਰ ਬਦਲ ਦੇਗਾ, ਸ਼ਾਇਦ ਪੰਜਾਬ ਦੀ ਤਸਵੀਰ ਬਦਲ ਦੇਗਾ। ਭੈਣਾਂ ਨੂੰ ਲਾਲਚ ਦਿੱਤਾ ਹਜ਼ਾਰ ਰੁਪਏ ਦਾ।
ਸ਼ਰਧਾਂਜਲੀ ਦਿੱਤੀ ਗਈ ਸੀ। ਉਹ ਭਾਈ, ਹਜੇ ਤਾਂ ਤੂੰ ਇਲੈਕਸ਼ਨ ਜਿੱਤਿਆ ਨਹੀਂ, ਹੰਕਾਰ ਤਾਂ ਦੇਖੋ ਝਾੜੂ ਵਾਲੇ ਦਾ ਕਿੰਨਾ। ਉੱਥੇ ਆਪਣੀ ਫੋਟੋ ਵਾਲਾ ਬੋਰਡ ਲਾਤਾ, ਉਹਨਾਂ ਦੀ ਫੋਟੋ ਵਾਲਾ ਬੋਰਡ ਲਾਤਾ। ਨਾ ਭਰੋਸਾ ਕਰਨਾ ਕਾਂਗਰਸ ਤੇ, ਨਾ ਭਰੋਸਾ ਕਰਨਾ ਝਾੜੂ ਵਾਲਿਆਂ ਤੇ। ਇਸ ਵਾਰੀ ਮੌਕਾ ਭਾਜਪਾ ਨੂੰ ਦਿਓ। ਦੋ ਹਜ਼ਾਰ ਸਤਾਈ ਦੀ
ਜਿੰਨਾ ਮੋਦੀ ਜੀ ਦਾ ਨੇਤਰਤਵ ਹੋਏਗਾ, ਤਾਂ ਹੀ ਅਸੀਂ ਲੋਕੀ ਸੁਰੱਖਿਅਤ ਰਹਿਣਗੇ। ਤੇ ਇਸੇ ਦੇ ਨਾਲ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਇੱਕ ਵਾਰੀ ਫਿਰ ਗੱਲ ਕਰਾਂਗੇ।
ਐਦਾਂ ਐਦਾਂ ਹੈ, ਅ, ਨਿਹਾਰਿਕਾ ਜੀ ਅ, ਨੇ ਬੋਲਿਆ, ਪਰ ਧੰਨਵਾਦ ਸਪੀਚ ਜਿਹੜੀ ਬਣਦੀ ਹੈ ਨਾ, ਉਹ ਸ਼ਿਵਾਨੀ ਕਸ਼ਯਪ ਦੀ ਬਣਦੀ ਹੈ, ਕਿਉਂਕਿ ਕਾਉਂਸਲਰ ਦਾ ਇਲੈਕਸ਼ਨ ਇਹਨਾਂ ਨੇ ਲੜਿਆ। ਸਾਡੇ ਪ੍ਰੋਟੋਕਾਲ ਹੈ, ਸਟੇਜ ਤੇ ਵੀ ਸਭ ਤੋਂ ਪਹਿਲਾਂ ਬੈਠੇ ਸੀ, ਪਰ ਬੋਲਣ ਦਾ ਮੌਕਾ ਹੀ ਨਹੀਂ ਮਿਲਿਆ ਕਿਉਂਕਿ ਵਕਤ ਇੰਨੇ ਸਾਰੇ ਸੀ। ਅ, ਇਹਦੇ ਨਾਲ ਨਾਲ ਇੱਕ ਅਨਾਉਂਸ
ਵਿਕਟਰੀ ਦਾ ਨਿਸ਼ਾਨ ਆ ਉੱਥੇ ਵੀ। ਇਹ ਵਿਕਟਰੀ ਦਾ ਨਿਸ਼ਾਨ ਮਤਲਬ ਈਵੀਐਮ ਮਸ਼ੀਨ ਤੇ ਦੂਸਰਾ ਨੰਬਰ ਹੈ। ਦੂਸਰਾ ਨੰਬਰ ਤੁਹਾਡੇ ਬੱਚੇ ਦਾ, ਤੁਹਾਡੇ ਭਰਾ ਦਾ, ਤੁਹਾਡੇ ਤੁਹਾਡੇ ਲੁਧਿਆਣੇ ਦੇ ਪੁੱਤ ਦਾ ਦੂਜਾ ਨੰਬਰ ਹੈ। ਔਰ ਦੂਜੇ ਨੰਬਰ ਦੇ ਸਾਹਮਣੇ ਜੀਵਨ ਗੁਪਤਾ ਲਿਖਿਆ ਹੋਊਗਾ, ਅੱਗੇ ਕਮਲ ਦਾ ਫੁੱਲ ਹੋਊਗਾ, ਫਿਰ ਇੱਕ ਬਟਨ ਹੋਊਗਾ ਜਿਹਨੂੰ ਦਬਾਉਣਾ ਹੈ। ਦਬਾ ਕੇ ਆਵਾਜ਼ ਆਊਗੀ ਪੀ, ਤੇ ਜਦੋਂ ਪੀ ਦੀ ਆਵਾਜ਼ ਆ ਗਈ ਤੇ ਸਮਝ ਲਓ ਪੰਜਾਬ ਦੇ ਸੁਨਹਿਰੇ ਭਵਿੱਖ ਦੀ ਤੁਸੀਂ ਨੀਂਹ ਪੱਥਰ ਰੱਖਦਾ। ਇੰਨੀ ਬੇਨਤੀ ਕਰਨੀ ਹੈ। ਬਹੁਤ ਬਹੁਤ ਧੰਨਵਾਦ। ਜੈ ਸ਼੍ਰੀ ਰਾਮ, ਭਾਰਤ ਮਾਤਾ ਕੀ ਜੈ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
भारत माता की। वंदे वंदे मातरम ਮਾਤਰਮ। ਸਭ ਤੋਂ ਪਹਿਲਾਂ ਜਿਹੜੇ ਸਾਡੇ ਲੀਡਰ ਸਾਹਿਬਾਨ ਆਏ ਸੀ, ਉਹਨਾਂ ਦਾ ਮੈਂ ਬਹੁਤ-ਬਹੁਤ ਧੰਨਵਾਦ ਕਰਦੀ ਹਾਂ ਕਿ ਇਹਨਾਂ ਨੇ ਇੰਨਾ ਵਧੀਆ ਸਾਡਾ ਮਾਰਗਦਰਸ਼ਨ ਕੀਤਾ। ਤੇ ਮੈਂ ਜਨਤਾ ਨੂੰ ਇਹੀ ਗੱਲ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਕਰਨਾ ਹੈ ਮਤਦਾਨ, ਮਤ ਨਾਲ ਤੇ ਆਪਣੀ ਬੁੱਧੀ।
ਦੇ ਨਾਲ ਇਸ ਵਾਰ ਦਾਨ ਕਰਨਾ ਹੈ। ਤੇ ਇਸ ਵਾਰ ਵੋਟ ਕਿੱਥੇ ਪਾਣੀ ਹੈ, ਸਾਰਿਆਂ ਨੂੰ ਪਤਾ ਹੈ, ਫੁੱਲ ਉੱਤੇ ਪਾਣੀ ਹੈ। ਤੇ ਆ ਕਰੋ, ਆ ਸਾਡੀ ਸ਼ਕਤੀ ਹੈ, ਵਿਕਟਰੀ ਵੀ ਤਾਂ ਆ ਆ ਉਂਗਲੀ। ਇਸ ਦੇ ਨਾਲ ਆਪਾਂ ਪੰਜਾਬ ਦਾ ਤੇ ਦੇਸ਼ ਦਾ ਭਵਿੱਖ ਤਿਆਰ ਕਰਨਾ ਹੈ। ਚਾਹੇ ਪੀਐਮ ਆਵਾਸ ਯੋਜਨਾ ਦੀ ਗੱਲ ਹੋਵੇ, ਚਾਹੇ ਆਯੁਸ਼ਮਾਨ ਭਾਰਤ ਦੀ ਗੱਲ ਹੋਵੇ, ਚਾਹੇ ਗਰੀਬੀ ਹਟਾਉਣ ਦੀ ਗੱਲ ਹੋਵੇ, ਇਹ ਜਿਮਨੀ ਚੋਣਾਂ ਸਾਡੇ ਲਈ ਨੀਂਹ ਪੱਥਰ ਹੈ ਦੋ ਹਜ਼ਾਰ ਸਤਾਈ ਦੇ ਇਲੈਕਸ਼ਨ ਦਾ। ਇਹ ਨੀਂਹ ਪੱਥਰ ਹੈ ਇੱਕ ਭਵਿੱਖ ਰੰਗੀਲਾ ਪੰਜਾਬ ਨੂੰ ਫੇਰ ਤੋਂ ਰੰਗੀਲਾ ਬਣਾਉਣ ਦਾ। ਤੇ ਮੇਰੇ ਨਾਲ ਮੇਰੇ ਤੋਂ ਸਾਰੇ ਜਨਤਾ ਜਨਾਰਦਨ ਨੂੰ ਬੇਨਤੀ ਹੈ, ਇਸ ਵਾਰ ਵੋਟ ਕਿੱਥੇ ਪਾਣੀ ਹੈ? ਫੁੱਲ ਉੱਤੇ ਪਾਣੀ ਹੈ। ਧੰਨਵਾਦ ਤੇ ਜ਼ਰੂਰ ਰਿਫਰੈਸ਼ਮੈਂਟ ਕਰਕੇ ਜਾਈਏਗਾ। ਧੰਨਵਾਦ ਤੁਹਾਡਾ ਬਹੁਤ ਬਹੁਤ।
देश दुनिया की हर खबर सबसे पहले देखने के लिए फॉलो करें Sarvjan News YouTube, Facebook, Instagram और व्हाट्सएप चैनल पर।